ਭੈਣੇ, ਕੀ ਨਾਂ ਤੇਰਾ?
ਦਵਿੰਦਰ ਕੌਰ ਵੀਰ।
ਕੀ ਗੱਲਬਾਤ ਜਿਹੜਾ ਰੌਲਾ ਪਾ ਰਹੇ ਕਣਕ ਦੀਆਂ ਪਰ?
ਆਈ ਵੀਰ, ਅੱਜ ਸਾਨੂੰ ਤਿੰਨ ਦਿਨ ਹੋ ਗਏ, ਅਸੀਂ ਤਿੰਨ ਦਿਨ ਧੱਕੇ ਖਾਣ ਡੇ ਇਹਨਾਂ ਦੇ ਘਰਾਂ 'ਚ, ਕਦੀ ਕਿਸੇ ਡੀਪੂ ਵਾਲੇ ਦੇ, ਕਦੀ ਕਿਸੇ ਡੀਪੂ ਵਾਲੇ ਦੇ। ਅੱਜ ਇਹਦੇ ਦੋ ਦਿਨ ਹੋ ਗਏ ਇਹਦੇ ਘਰੇ ਆਉਣ ਡੇ ਆ। ਅੱਜ ਅਸੀਂ ਸਵੇਰ ਦੇ ਆਏ ਸੱਤ ਵਜੇ, ਰੋਟੀ ਪਾਣੀ ਅਸੀਂ ਨਹੀਂ ਖਾਦਾ। ਇਹਨਾਂ ਨੇ ਸਾਡੀ ਲੈਣ ਹੀ ਨਹੀਂ ਬਣਨ ਦਿੰਦਾ। ਕਦੀ ਆਂਦਾ ਲੈਣ ਨਹੀਂ ਬਣਾਈ, ਕਦੀ ਆ ਦਿੰਦਾ ਆਹ ਨਹੀਂ ਬਣੀ। ਆਹ ਅੰਦਰ ਵੇਖ ਲੈ, ਜਿਹੜੇ ਅੰਦਰ ਸਾਡੇ ਕੋਲ ਪਰਚੀਆਂ ਕਟਾਉਂਦੇ, ਉਹਦੇ ਵਿੱਚ ਟੋਏ ਪਏ ਜੋ ਅਸੀਂ ਟੋਵਿਆਂ 'ਚ ਲੱਗੀਆਂ ਸਵੇਰ ਦੀਆਂ, ਗਾੜੀਆਂ ਸਾਨੂੰ ਟੀਚਰਾਂ ਕਰਦੇ ਆ।
ਕੀ ਕਹਿ ਰਹੇ bloger ਵਾਲਾ?
ਸਾਨੂੰ ਕਹਿੰਦਾ ਵਾ ਆਏ ਸੜਕ ਦੇ ਉੱਤੇ ਲੰਮੇ ਪੈ ਗਈਆਂ ਵਾ, ਇਹਨਾਂ ਨੂੰ ਇਹ ਪੁੱਛੋ ਆਪਣੀਆਂ ਬੁੜੀਆਂ ਲੰਮੇ ਪਾਓ, ਅਸੀਂ ਕਿਆ ਲੰਮੇ ਪਈਏ?
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਕੁਲਦੀਪ ਸਿੰਘ।
dippuholder ਜੀ?
ਹਾਂਜੀ ਹਾਂਜੀ।
ਤੇ ਕੀ ਮਾਮਲਾ ਸਾਰਾ ਜਿਹੜਾ ਬਾਹਰ ਰੌਲਾ ਪਿਆ?
ਉਹ ਵੀਰੇ, ਮਾਮਲਾ ਕੀ ਪੈਣਾ ਵਾ, ਸਾਢੇ ਤਿੰਨ ਵਜੇ ਕਣਕ ਪਈ ਆ ਡਿਪੂ ਦੇ ਵਿੱਚ ਤੇ ਬੀਬੀਆਂ ਆਣ ਕੇ ਸਵੇਰ ਦੀਆਂ ਬੈਠੀਆਂ ਵਾ। ਜਿਹੜੀਆਂ ਪਿੱਛੋਂ ਆਈਆਂ ਵਾ ਨਾ ਬਾਅਦ ਦੋ ਵਜੇ, ਉਹ ਕਹਿੰਦੀਆਂ ਸਾਡੀ ਪਰਚੀ ਪਹਿਲੋਂ ਕੱਟੋ। ਦੱਸੋ ਵੀ ਜਿਹੜੀਆਂ ਸੱਤ ਵਜੇ ਦੀਆਂ ਆਣ ਕੇ ਬੈਠੀਆਂ ਨੇ ਉਹਨਾਂ ਦੀ ਪਰਚੀ ਮੈਂ ਕੱਟਾਂ ਕਿ ਜਿਹੜੀਆਂ ਜਿਹੜੀਆਂ ਬਾਰਾਂ ਵਜੇ ਆਈਆਂ ਉਹਨਾਂ ਦੀਆਂ ਪਰਚੀ ਕੱਟਾਂ? ਦੱਸੋ ਪਹਿਲਾਂ ਮੈਨੂੰ ਤੁਸੀਂ।
ਬੀਬੀਆਂ ਕਹਿ ਰਹੀਆਂ ਵੀ ਸਾਨੂੰ ਤਿੰਨ ਦਿਨ ਹੋ ਗਏ ਖੱਜਲ ਖਰਾਬ ਕੀਤਾ।
ਵੀਰ, ਇਹੋ ਜਿਹਾ ਕੋਈ ਗੱਲ ਨਹੀਂ ਆ। ਤਿੰਨ ਦਿਨ ਹੋ ਗਿਆ, ਤਿੰਨ ਦਿਨ ਹੋ ਗਿਆ, ਮੈਂ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਆ। ਕੱਲ ਮਸ਼ੀਨ ਚੱਲੀ ਤੇ ਕੱਲ ਮੈਂ ਪਰਚੀਆਂ ਕੱਟੀਆਂ ਵਾ ਤੇ ਅੱਜ ਮੈਂ ਦੂਜਾ ਕੋਟਾ ਪਵਾਇਆ ਫਿਰ ਵੀ ਉਹ ਬੰਦਾ ਬਿਮਾਰ ਹੋ ਗਿਆ ਸੀ, ਉਹਦਾ ਕੋਟਾ ਪਾਇਆ ਵਾ ਤੇ ਬੀਬੀਆਂ ਕਾਹਲੀਆਂ ਪੈਂਦੀਆਂ ਵਾ। ਹੁਣ ਆਹ ਵੇਖੋ ਕਿੰਨੀ ਜ- ਜਨਤਾ ਮੇਰੇ ਸਿਰ ਦੇ ਉੱਪਰ ਖਲੋਤੀ। ਦੱਸੋ ਮੈਂ ਕਿੱਦਾਂ ਇਹਨਾਂ ਨੂੰ ਇਹਨਾਂ ਦੀਆਂ ਪਰਚੀਆਂ ਕੱਟ ਦੂੰਗਾ?
ਜਾਣਬੁੱਝ ਕੇ ਪਰੇਸ਼ਾਨ ਕਰ
ਇਹ ਜਾਣ ਬੁੱਝ ਕੇ ਪਰੇਸ਼ਾਨ ਕਰਦੀਆਂ। ਟਰਾਲਾ ਕਣਕ ਦਾ ਆਇਆ, ਇਹਨਾਂ ਲਵਾਉਣ ਨਹੀਂ ਦਿੱਤਾ।
ਟਰਾਲਾ ਵਾਪਸ ਚਲੇ ਗਏ।
ਵਾਪਸ ਮੈਂ ਛੱਡ ਕੇ ਆਇਆ ਟਰਾਲਾ। ਦੱਸੋ ਜੀ, ਹੁਣ ਇਹਨਾਂ ਦੇ ਇਹਨਾਂ ਦਾ ਹੈ ਕੋਈ ਦੋਸ਼? ਦੱਸੋ ਮੈਨੂੰ। ਬੀਬੀਆਂ ਆਣ ਕੇ ਖਲੋਤੀਆਂ ਦੇਖੋ ਤਾਂ।
ਗਾਂ ਵੀਰ ਅੰਦਰ ਵੇਖ ਤੂੰ, ਅੰਦਰ ਵੇਖ ਗਾਂ ਕਿੱਥੇ ਹੀ ਖਲੋਤੇ ਸਵੇਰ ਦੇ ਕੰਜਰਾਂ ਵਾਂਗੂਆਂ ਨੂੰ ਖਲਾ ਲਿਆ ਇਹਨਾਂ ਨੇ। ਮੈਂ ਤਾਂ ਭੁੱਖਣ ਭਾਣੇ ਖਲੋਤੇ ਆ, ਅਸੀਂ ਤਾਂ ਸਵੇਰ ਦੇ ਖਲੋਤੇ ਆ, ਸਵੇਰ ਦੀ ਸਾਡੀ ਲੈਣ ਹੀ ਨਹੀਂ ਬੁੜੀਆਂ ਦੀ ਸੁਣਨ ਡਈ। ਹੁਣ ਪਤਾ video ਵਾਲਾ ਆ ਗਿਆ, ਬੰਦ ਕਰ ਦਿੱਤਾ। ਬਾਹਰ ਕੱਢਿਆ।
DELHI CRIME NATIONAL NEWS, नजर सब पर।